ਅੱਛਾ, ਅੱਜ ਤੁਸੀਂ ਸਾਨੂੰ ਇੰਤਕਾਲ ਦੀ ਕਿਹੜੀ ਕਿਸਮ ਬਾਰੇ ਦੱਸੋਗੇ?
ਅੱਜ ਤੁਹਾਨੂੰ ਮੈਂ ਇੰਤਕਾਲ ਦੀ ਤਕਸੀਮ ਕਿਸਮ ਇੰਤਕਾਲ ਬਾਰੇ ਦੱਸਾਂਗਾ।
ਤਕਸੀਮ ਇੰਤਕਾਲ ਕੀ ਹੁੰਦੀ ਹੈ?
ਤਕਸੀਮ ਇੰਤਕਾਲ ਹੁੰਦਾ ਹੈ ਜਦੋਂ ਜਮ੍ਹਾਂਬੰਦੀ ਦੇ ਖਾਨਾ ਮਾਲਕੀ ਦੇ ਵਿੱਚ ਸਾਰੇ ਮਾਲਕਾਂ ਦਾ ਸਾਂਝਾ ਖਾਤਾ ਆ ਰਿਹਾ ਹੁੰਦਾ ਤੇ ਉਹ ਸਾਰੇ ਨੰਬਰ ਖਸਰਾ ਦੇ ਸਾਂਝੇ ਮਾਲਕ ਹੁੰਦੇ ਨੇ। ਉਹਨੂੰ ਖਤਮ ਕਰਕੇ ਤਕਸੀਮ ਇੰਤਕਾਲ ਦੇ ਨਾਲ ਆਪਾਂ ਸਾਰੇ ਮਾਲਕਾਂ ਨੂੰ ਵੱਖੋ-ਵੱਖ ਨੰਬਰ ਖਸਰਿਆਂ ਦੇ ਮਾਲਕ ਬਣਾ ਦਿੱਤਾ ਜਾਂਦਾ। ਉਸ ਵਿਧੀ ਨੂੰ ਤਕਸੀਮ ਇੰਤਕਾਲ ਆਖਿਆ ਜਾਂਦਾ।
ਅੱਛਾ, ਤੇ ਜਿੱਦਾਂ ਤੁਸੀਂ ਵਿਰਾਸਤ ਇੰਤਕਾਲ ਦੀਆਂ ਕਿਸਮਾਂ ਦੱਸੀਆਂ ਸੀ, ਇਹਦੀਆਂ ਵੀ ਕਿਸਮਾਂ ਹੁੰਦੀਆਂ?
ਹਾਂਜੀ, ਤਕਸੀਮ ਇੰਤਕਾਲ ਦੋ ਤਰ੍ਹਾਂ ਦਾ ਹੁੰਦਾ ਹੈ, ਖਾਨਗੀ ਤਕਸੀਮ ਤੇ ਅਦਾਲਤੀ ਤਕਸੀਮ। ਖਾਨਗੀ ਤਕਸੀਮ ਹੁੰਦੀ ਹੈ ਜਦੋਂ ਖਾਨਾ ਮਾਲਕੀ ਵਾਲੇ ਸਾਰੇ ਮਾਲਕਾਂ ਦੀ ਆਪਸੀ ਸਹਿਮਤੀ ਹੁੰਦੀ ਹੈ ਤੇ ਉਹਨਾਂ ਨੂੰ ਖਸਰਾ ਨੰਬਰ ਉਹਨਾਂ ਦੇ ਮੁਤਾਬਕ ਵੰਡ ਦਿੱਤੇ ਜਾਂਦੇ ਨੇ। ਉਸ ਕਿਸਮ ਨੂੰ ਖਾਨਗੀ ਤਕਸੀਮ ਇੰਤਕਾਲ ਆਖਿਆ ਜਾਂਦਾ, ਜਿਹਨੂੰ ਇੱਕ ਇਕਰਾਰਨਾਮਾ ਲਿਖ ਕੇ patwari ਦੁਆਰਾ ਇੰਤਕਾਲ ਦਰਜ ਕੀਤਾ ਜਾਂਦਾ, ਹਲਕਾ ਗਿਰਦਾਵਰ ਦੁਆਰਾ ਉਹਦੀ ਪੜਤਾਲ ਕੀਤੀ ਜਾਂਦੀ ਹੈ ਤੇ ਤਹਿਸੀਲਦਾਰ ਸਾਹਿਬ ਦੁਆਰਾ ਉਸ ਇੰਤਕਾਲ ਨੂੰ ਪ੍ਰਵਾਨ ਕਰ ਲਿਆ ਜਾਂਦਾ ਹੈ। ਦੂਸਰੀ ਕਿਸਮ ਹੁੰਦੀ ਹੈ ਅਦਾਲਤੀ ਤਕਸੀਮ। ਅਦਾਲਤੀ ਤਕਸੀਮ ਦੇ ਵਿੱਚ ਜਦੋਂ ਧਿਰਾਂ ਦੀ ਆਪਸੀ ਸਹਿਮਤੀ ਨਹੀਂ ਹੁੰਦੀ ਤੇ ਕੋਈ ਵੀ ਧਿਰ ਜਾ ਕੇ ਤਹਿਸੀਲਦਾਰ ਸਾਹਿਬ ਦੀ ਅਦਾਲਤ ਵਿੱਚ ਤਕਸੀਮ ਦਾ ਕੇਸ ਫਾਈਲ ਕਰਦੀ ਹੈ, ਉਹਨੂੰ ਅਦਾਲਤੀ ਤਕਸੀਮ ਆਖਿਆ ਜਾਂਦਾ ਹੈ। ਉਹਦੇ ਜਿਹੜੇ ਪ੍ਰੋਸੈਸ ਆ, ਉਹਦੇ ਵਿੱਚ ਪਹਿਲਾਂ ਨਕਸ਼ਾ ਊੜਾ, ਨਕਸ਼ਾ ਐੜਾ, ਨਕਸ਼ਾ ਈੜੀ ਪ੍ਰਵਾਨ ਹੁੰਦੇ ਨੇ। ਬਾਅਦ ਵਿੱਚ ਹਲਕਾ ਗਿਰਦਾਵਰ ਦੁਆਰਾ ਦਖਲ ਦਿੱਤਾ ਜਾਂਦਾ, ਫਿਰ ਉਹ ਇੰਤਕਾਲ patwari ਦੁਆਰਾ ਦਰਜ ਕਰਕੇ ਗਿਰਦਾਵਰ ਸਾਹਿਬ ਦੁਆਰਾ ਪੜਤਾਲ ਕਰਕੇ ਤੇ ਤਹਿਸੀਲਦਾਰ ਸਾਹਿਬ ਦੁਆਰਾ ਉਹਨੂੰ ਪ੍ਰਵਾਨ ਕਰ ਲਿਆ ਜਾਂਦਾ, ਉਹ ਅਦਾਲਤੀ ਤਕਸੀਮ ਹੁੰਦੀ ਹੈ।